ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲੇ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਏ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਓ। ਪਹਿਲੀ ਫੋਟੋ ਦੇ ਉੱਤੇ ਪੋਸਟਰ ਬਣਾ ਕੇ ਲਾਇਆ, ਨੰਬਰ ਚੱਲੀ ਜਾਂਦਾ। ਆਪਾਂ ਲੈ ਕੇ ਆਏ ਚਾਰ ਤੋਂ ਪੰਜ ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਲਾਇਕ ਕਰ ਦਿਆ ਕਰੋ। ਵੀਰੇ, ਗਿਆਰਾਂ ਫੁੱਟੀ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰੀ ਟਰਾਲੀ ਬਣੀ ਆ, ਦੋ ਹਜ਼ਾਰ ਚੌਵੀ ਮਾਡਲ ਆ ਤੇ ਸਵਾ ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ ਤੇ ਵਧੀਆ ਟਰਾਲੀ ਆ। ਦੂਹਰੇ ਟਾਇਰ ਆ ਤੇ ਚੰਗੇ ਟਾਇਰ ਪਏ ਅੱਸੀ ਨੱਬੇ ਪੈਸੇ ਤੇ ਭਾਰੀ ਟਰਾਲੀ ਪੂਰੀ ਆ। ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਿੱਟੀ ਦਾ ਕੰਮ ਕਰਨਾ, ਪੂਰੀ ਸਾਈ ਦੇ ਬਣੀ ਵੀ ਆ, ਜਾਜੀ ਫਰਸ਼ ਲੱਗੀ ਆ ਤੇ ਥੜੀਆਂ ਬਹੁਤ ਘੱਟ ਉੱਚੀਆਂ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਥੜੀਆਂ 'ਚ ਮਿੱਟੀ ਅੜ ਜਾਂਦੀ ਤਾਂ ਕੋਈ ਟਾਇਰਾਂ ਵਾਲੀਆਂ ਦਿੰਦੇ ਆ, ਛਾੜ ਕਹਿ ਦਿੰਦੇ, ਕਈ ਥੜੀਆਂ ਕਹਿ ਦਿੰਦੇ ਆ। ਦੋ ਹਜ਼ਾਰ ਚੌਵੀ ਮਾਡਲ ਆ, ਦੋ ਲੱਖ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਭਾਰੀ ਟਰਾਲੀ ਆ ਬਾਈ ਤੇਈ ਕੁਇੰਟਲ ਦੀ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਦੋ ਲੱਖ ਰੁਪਈਆ ਰੇਟ ਆ। ਕੋਕਾ ਵੀ ਟਰਾਲੀ ਆ, ਹੈਵੀ ਤੋਂ ਭਾਰੀ, ਦੂਹਰੇ ਟਾਇਰ ਆ, ਲਿਫਟ ਵਾਲੀ ਟਰਾਲੀ ਆ ਇਹ, ਲਿਫਟ ਵਾਲੀ। ਪੰਪ ਲੱਗਿਆ ਵਾ ਭਾਰਾ ਤੀਹ ਟਨ ਦਾ, ਪੈਂਤੀ ਟਨ ਵਾਲਾ ਪੰਪ ਲੱਗਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਟਰਾਲੀ ਬਹੁਤ ਵਧੀਆ। ਪੰਜ ਸੌ ਪਚਵੰਜਾ ਅਰਜਨ, ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਜਮਾਂ ਪੇਂਟ ਸ਼ੇਂਟ ਵਧੀਆ ਪਿਆ ਟਰੈਕਟਰ ਦਾ। ਦੋ ਹਜ਼ਾਰ ਛੇ ਮਾਡਲ ਆ, ਵੱਡਾ ਸਿਸਟਮ ਲੱਗਿਆ ਵਾ ਸੋਲਾਂ ਇੰਚੀ ਬੂਫਰਾਂ ਵਾਲਾ, ਛਤਰੀ ਲੱਗੀ, ਫਾਈਬਰ ਲੱਗਿਆ, ਬਹੁਤ ਸੋਹਣਾ ਟਰੈਕਟਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਬੰਪਰ ਤੇ ਛੰਗਲਾਂ ਛੰਗਲਾਂ ਲੱਗਿਆ, ਪੂਰਾ ਟੌਰੀ ਟਰੈਕਟਰ ਆ। ਵੱਡਾ ਸਿਸਟਮ ਲੱਗਿਆ ਵਾ, ਡੈਕ ਤੇ ਛਤਰੀ ਫਾਈਬਰ ਦੀ ਲੱਗੀ ਆ, ਇੰਜਣ ਗੇਅਰ ਦਾ ਓਕੇ ਆ। ਪੰਜ ਸੌ ਪਚਵੰਜਾ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਰੇਟ ਫੋਨ ਤੇ ਕਰ ਸਕਦੇ ਤੁਸੀਂ, ਰੇਟ ਦੱਸਿਆ ਨਹੀਂ ਅਗਲਾ ਨੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਨੱਬੇ ਪੈਸੇ ਲੋਕੇਸ਼ਨ ਰੰਗ ਦੀ ਵਧੀਆ ਪਈ ਆ ਤੇ ਛੇ ਮਾਡਲ ਆ, ਇੰਜਣ ਗੇਅਰ ਤਾਂ ਓਕੇ ਆ। ਕੋਕਾ ਵੀ ਟਰੈਕਟਰ ਆ ਜਮਾਂ। ਵੀਰ ਕੋ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਅੱਠ ਸੌ ਪਚਵੰਜਾ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ ਦੋ ਹਜ਼ਾਰ ਨੌ ਮਾਡਲ ਆ।
ਇਹਦਾ ਓਕੇ ਆ।
ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਏਰੀਆ ਲੁਧਿਆਣਾ। ਟਾਇਰ ਵਧੀਆ ਪਏ ਟਰੈਕਟਰ ਤੇ, ਮਗਰਲੇ ਪੈਂਹਠ ਪੈਸੇ, ਮੂਹਰਲੇ ਨਵੇਂ ਆ ਟਰੈਕਟਰ ਦੇ ਟਾਇਰ। ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਕਿਤੋਂ ਮਰਗਾੜ ਸ਼ਿਕਾਰ ਨਹੀਂ ਗਲੇ। ਏਰੀਆ ਲੁਧਿਆਣਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ ਤਿੰਨ ਲੱਖ ਤੀਹ ਹਜ਼ਾਰ, ਤਿੰਨ ਲੱਖ ਤੀਹ ਹਜ਼ਾਰ। ਟਰੈਕਟਰ ਬਹੁਤ ਵਧੀਆ, ਰੰਗ ਪੇਂਟ ਦਾ ਵਧੀਆ ਪਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰੈਕਟਰ ਆ, ਅੱਠ ਸੌ ਪਚਵੰਜਾ, ਬਿਨਾਂ ਪਾਵਰ ਸਟੀਅਰਿੰਗ ਤੋਂ ਆ, ਸਿੰਪਲ ਟਰੈਕਟਰ, ਦੋ ਹਜ਼ਾਰ ਨੌ ਮਾਡਲ।
ਤੇ ਏਰੀਆ ਕੋਕਾ ਪੇ ਤੇ ਆ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਤੁਹਾਨੂੰ ਲੈ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ ਸਾਰੀ, ਤੇ ਚਾਰੇ ਟਾਇਰ ਵਧੀਆ ਪਏ, ਪੱਕੇ ਟਾਇਰ ਆ, ਪੰਜਾਬ ਨੰਬਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਬਿਨਾਂ ਸੰਪਰਕ ਕਰ ਸਕਦੇ ਆ। ਜੌਂਡੀਅਰ ਟਰੈਕਟਰ ਆ ਪੰਜਾਹ ਪੰਜਾਹ, ਪੰਜਾਹ ਪੰਜਾਹ ਜੌਂਡੀਅਰ ਟਰੈਕਟਰ ਆ, ਦੋ ਹਜ਼ਾਰ ਦੋ ਹਜ਼ਾਰ ਤੇਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਬਹੁਤ ਵਧੀਆ ਟਰੈਕਟਰ ਆ। ਤੇ ਸੱਤਰ ਪਝੱਤਰ ਪੈਸੇ ਟਾਇਰ ਆ ਇਹਦੇ, ਪੰਜਾਹ ਪੰਜਾਹ ਜੌਂਡੀਅਰ ਆ ਤੇ ਕੋਕਾ ਵੀ ਟਰੈਕਟਰ ਆ। ਤੇ ਮੂਹਰਲੇ ਟਾਇਰ ਤਿੰਨਾਂ ਲੀਖਰਾਂ ਵਾਲੇ ਪਾਏ ਵੇ ਆ, ਵੱਡੇ ਨਵੇਂ ਪਾਏ ਵੇ, ਜਮਾਂ ਨਵੇਂ ਆ। ਮਗਰਲੇ ਟਾਇਰ ਸੱਤਰ ਪਝੱਤਰ ਪੈਸੇ ਆ, ਵੱਡਾ ਬੰਪਰ ਲੱਗਿਆ, ਹੈਵੀ ਵੇਟ ਸ਼ੇਟ ਲੱਗਿਆ ਵਾ। ਪੂਰਾ ਟਰੈਕਟਰ ਵਧੀਆ ਜੌਂਡੀਅਰ ਪੰਜਾਹ ਪੰਜਾਹ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ। ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਭਾਵੇਂ ਵਾਹ ਕੇ ਲੈ ਸਕਦੇ ਆ ਵੀਰਾਂ ਦੇ ਬਈ, ਵਾਹ ਕੇ ਲੈ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ ਬਿਲਕੁਲ ਸਾਰੀ ਵੇਖੋ ਭਰਾ ਬਣ ਕੇ ਸਟੈਪ ਨਾ ਕਰਿਓ। ਚਾਰ ਸੌ ਪਝੱਤਰ ਟਰੈਕਟਰ ਆ, ਦੋ ਹਜ਼ਾਰ ਨੌ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਵਧੀਆ ਟਰੈਕਟਰ ਪਿਆ। ਟਾਇਰ ਹੈਗੇ ਅੱਸੀ ਨੱਬੇ ਪੈਸੇ ਇਹਦੇ ਮੂਹਰਲੇ ਵੀ ਤੇ ਮਗਰਲੇ ਵੀ। ਚਾਰ ਸੌ ਪਝੱਤਰ ਟਰੈਕਟਰ, ਦੋ ਹਜ਼ਾਰ ਨੌ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆਪਣੇ ਵਾਹ ਕੇ ਲੈ ਸਕਦੇ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਬੈਂਪਰ ਸ਼ੈਂਪਰ ਵਧੀਆ ਲੱਗਿਆ, ਛਤਰੀ ਛਤਰੀ ਸਭ ਕੁਝ ਨਾਲ ਲੱਗਿਆ, ਡਾਵਰ ਪੱਟੀ ਨਾਲ ਮਿਲੂਗੀ ਇੱਥੇ। ਪੂਰਾ ਕੋਕਾ ਵੀ ਟਰੈਕਟਰ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ। ਚਾਰ ਸੌ ਪਝੱਤਰ ਟਾਇਰ ਤੋਂ ਨਹੀਂ ਵੇਖ ਹੀ ਸਕਦੇ, ਟਰੈਕਟਰ ਤੇ ਵਧੀਆ ਪਏ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ, ਪੂਰਾ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈ ਤੇ ਸੋਹਣਾ ਟਰੈਕਟਰ ਆ, ਡਾਵਰ ਪੱਟੀ ਨਾਲ, ਡੰਡਾ ਨਾਲ, ਬੈਂਪਰ ਸ਼ੈਂਪਰ, ਛਤਰੀ ਲੱਗੀ ਆ, ਬਹੁਤ ਸੋਹਣਾ ਕੋਕਾ ਵੀ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ ਭਣਾ ਦੀ ਟਰੈਕਟਰ। ਬਾਰਾਂ ਛੇ ਦਾ ਟਰਾਲਾ, ਬਾਰਾਂ ਸਾਢੇ ਛੇ, ਦਸ ਇੰਚੀ ਗਾਡਰ ਆ, ਦਸ ਨੜੀ ਦੀ ਹੱਬ ਆ, ਪੰਜ ਇੰਚੀ ਹਿੱਸਾ। ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਚਾਲੀ ਤੋਂ ਪੰਜਾਹ ਪੈਸੇ ਟਾਇਰ ਆ ਟਰਾਲੇ ਦੇ, ਉੱਧਰਲੇ ਬਹੁਤ ਚੰਗੇ ਆ, ਇੱਧਰਲੇ ਥੋੜ੍ਹੇ ਘਸੇ ਆ। ਕਿਸੇ ਵੀਰ ਭਾਈ ਨੇ ਲੈਣੇ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਦੱਸ ਸਕਦੇ। ਏਰੀਆ ਚਮਕੌਰ ਸਾਹਿਬ ਵੀਰ ਦਾ, ਚਮਕੌਰ ਸਾਹਿਬ ਏਰੀਆ ਉੱਥੇ ਖੜਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰਾਂ ਸੰਪਰਕ ਕਰ ਸਕਦੇ ਆ। ਦੁਬਾਰਾ ਦੱਸ ਦੇ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਪੰਜ ਇੰਚੀ ਹਿੱਸਾ ਇਹਦਾ, ਵਧੀਆ ਟਾਇਰ ਪਏ ਟਰਾਲੇ ਦੇ ਚਾਲੀ ਤੋਂ ਪੰਜਾਹ ਪੈਸੇ ਤੇ ਕੋਕਾ ਵੀ ਟਰਾਲਾ।
ਜਾਲੀ ਹੈ ਨਹੀਂ ਬੈੱਡ ਦੇ ਉੱਤੇ, ਬਿਨਾਂ ਜਾਲੀ ਤੋਂ ਸਾਢੇ ਬਾਰਾਂ ਬਾਰਾਂ ਫੁੱਟਾ ਟਰਾਲਾ, ਸਾਢੇ ਛੇ ਫੁੱਟ ਚੌੜਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਏਰੀਆ 'ਚ ਬੰਗੌਰ ਸਾਹਿਬ ਕੀ ਕੋਕਾ ਪੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਮਿੱਟੀ ਵਾਲੇ ਵੀਰਾਂ ਵਾਸਤੇ, ਭਰਤ ਦਾ ਕੰਮ ਕਰਨਾ, ਰੇਤੇ ਦਾ ਕੰਮ ਕਰਦਾ, ਉਹ ਵੀਰਾਂ ਵਾਸਤੇ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਲੈਫਟ ਵਾਲਾ ਟਰਾਲਾ ਇਹ, ਪਚਵੰਜਾ ਇੰਚ ਦੀ ਮੱਛੀ ਹੁੱਕ ਆ, ਨਿਊ ਹਾਲੈਂਡ ਮਗਰ ਚੱਲ ਸਕਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਢਾਈ ਫੁੱਟਾ ਬੈੱਡ ਆ, ਜਾਜੀ ਫਰਸ਼ ਲੱਗੀ, ਕੋਈ ਜੋੜ ਨਹੀਂ ਛੋੜ ਨਹੀਂ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਟਰਾਲਾ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ, ਡੈਕ ਸ਼ੈਕ ਲੱਗਿਆ, ਸਟੰਡਰ ਸਟੰਡਰ ਟਰੈਕਟਰ ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਸੌ ਪੰਜਾਹ, ਇੰਜਣ ਗੇਅਰ ਤਾਂ ਓਕੇ ਆ, ਚਾਰ ਸਿਲੰਡਰ ਆ, ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਚੌਦਾਂ ਦੇ ਟਾਇਰਾਂ 'ਚ ਵੇਟ ਸ਼ੇਡ ਲੱਗੇ ਆ, ਪੂਰਾ ਭਾਰਾ ਵਧੀਆ ਟਰੈਕਟਰ ਆ, ਵੇਟ ਸ਼ੇਡ ਪੂਰੇ ਭਾਰੇ ਲੱਗੇ ਵੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਏਰੀਆ ਮੋਗਾ, ਮੋਗਾ ਏਰੀਆ ਵੀਰ ਦਾ, ਪਿੰਡ ਦਾ ਨਹੀਂ ਪਤਾ ਕਿਹੜਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਚਾਰ ਸੌ ਪੰਜਾਹ ਟਰੈਕਟਰ ਆ, ਥੰਡਰ, ਦੋ ਹਜ਼ਾਰ ਗਿਆਰਾਂ ਮਾਡਲ ਆ। ਰੇਟ ਦੀ ਗੱਲ ਕਰੀਏ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆ, ਦੋ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆ। ਮੀਟਰ ਦੀ ਫੋਟੋ ਆ, ਬਹੁਤ ਘੱਟ ਰੇਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇੰਜਣ ਗੇਅਰ ਤਾਂ ਓਕੇ ਆ, ਸਟੰਡਰ ਵੱਡਾ, ਇੰਜਣ ਗੇਅਰ ਤਾਂ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਮਾਲਕ ਵੀ ਦਾ ਨੰਬਰ ਉੱਤੇ ਚੱਲ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, ਡੈਕ ਛੱਕ ਲੱਗਿਆ, ਫਾਈਬਰ ਦੀ ਛਤਰੀ ਲੱਗੀ, ਸਭ ਕੁਝ ਸਿਸਟਮ ਨਾਲ ਹੀ ਦੇਣਗੇ। ਟਰੈਕਟਰ ਕੋਕਾ ਪੀਸ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਵੱਡੀ ਕਿਰਪੈਨ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਸੱਤ ਪੰਜਾਹ ਸੱਠ ਪੈਸੇ ਟਾਇਰ ਆ ਇਹਦੇ ਤੇ ਵਧੀਆ ਪੇਟੀ ਬੰਦ ਇੰਜਣ ਇਹਦਾ ਤੇ ਆ ਵੱਡੀ ਕਿਰਪੈਨ ਆ ਸਰਕਾਰ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਟਾਇਰਾਂ ਦੀ ਲੋਕੇਸ਼ਨ ਵੇਖ ਸਕਦੇ, ਇੰਨੇ ਕੁ ਟਾਇਰ ਆ। ਨੌ ਮਾਡਲ ਆ, ਨੌ ਮਾਡਲ ਆ, ਬਹੁਤ ਵਧੀਆ ਕਿਰਪੈਨ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਕਿਤੋਂ ਗਲੀ ਫੜੀ ਨਹੀਂ, ਸਾਫ ਮਸ਼ੀਨ ਆ, ਅੰਦਰ ਖੜੀ ਦੀ ਲੋਕਲ ਚੱਲੀ ਆ, ਬਾਹਰ ਗਈ ਨਹੀਂ। ਦੋ ਹਜ਼ਾਰ ਨੌ ਮਾਡਲ ਆ। ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਤੇ ਆਹ ਪੇਟੀ ਬੰਦ ਇੰਜਣ ਆਹ ਤੇ ਬਹੁਤ ਵਧੀਆ ਇੰਜਣ ਆ, ਜਮਾਂ ਸਾਫ ਪਿਆ, ਸੁੱਕਾ ਪਿਆ, ਕਿਤੋਂ ਲੀਕ ਸ਼ੀਕ ਨਹੀਂ, ਵਧੀਆ ਇੰਜਣ ਪਿਆ ਵੱਡੀ ਕਿਰਪੈਨ ਦਾ ਤੇ ਫੁੱਲ ਰਿਪੇਅਰ ਹੋਈ ਵੀ ਹੈ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਬਹੁਤ ਘੱਟ ਰੇਟ 'ਚ ਮਿਲਦੀ ਹੈ ਇਹ, ਰੇਟ ਆਪਾਂ ਦੱਸਣਾ ਨਹੀਂ, ਤੇ ਬਹੁਤ ਘੱਟ ਰੇਟ 'ਚ ਮਿਲਦੀ ਹੈ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੋਕਾ ਪੀਸ ਵੀਰੇ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ, ਆਰ ਐਸ ਸੋਨਾਲੀਕਾ ਪੰਜਾਹ ਦਾ ਤੇ ਪੰਜਾਹ ਦਾ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ ਟਾਇਰ ਹੈਗੇ ਪੈਂਹਠ ਪੈਸੇ, ਸਿਸਟਮ ਲੱਗਾ ਬਾਰਾਂ ਇੰਚੀ ਬੂਫਰ ਲੱਗਿਆ, ਫਾਈਬਰ ਦੀ ਛਤਰੀ ਲੱਗੀ, ਸਭ ਕੁਝ ਨਾਲ ਹੀ ਦੇਣਗੇ।
ਇੰਜਣ ਤੇ ਚਾਬੀ ਲੱਗੀ ਨਹੀਂ ਟਰੈਕਟਰ ਨੂੰ ਕਿਸੇ ਨੇ, ਕਿਸੇ ਵੀਰ ਜਮਾਂ ਹੀ ਚਾਬੀ ਨਹੀਂ ਲੱਗੀ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਨਾ ਪੰਪ ਨੂੰ ਨਾ ਗੇਅਰ ਨੂੰ। ਪੂਰਾ ਵੇਖੋ, ਪੰਪ ਵਾਲੀਆਂ ਪਾਈਪਾਂ ਨੂੰ ਵਾਹ ਵੀ ਨਹੀਂ ਕਢਾਈ ਕਿਸੇ ਤੇ, ਇੰਨਾ ਟਰੈਕਟਰ ਸਾਂਭ ਕੇ ਰੱਖਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, ਸੋਨਾਲੀਕਾ ਆਰ ਐਸ, ਪੈਂਹਠ ਪੈਸੇ ਟਾਇਰ ਆ, ਇੰਜਣ ਗੇਅਰ ਤਾਂ ਓਕੇ ਆ, ਕੋਕਾ ਵੀ ਟਰੈਕਟਰ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਦਾ। ਇੰਜਣ ਗੇਅਰ ਤਾਂ ਓਕੇ ਆ, ਰੰਗ ਪੇਂਟ ਦਾ ਟਰੈਕਟਰ ਨੱਬੇ ਲਗੇ ਨੱਬੇ ਸਰਪੰਚ ਲੋਕੇਸ਼ਨ ਰੰਗ ਦੀ ਵਧੀਆ ਪਈ ਆ। ਆਹ ਸ਼ੋ ਚੱਕ ਕੇ ਫੋਟੋ ਪਾਈ ਹੈ ਜਾਂ ਰੈਡੀਏਟਰ ਨਾਲ ਦਾ ਹੀ ਆ ਸਾਰਾ ਕੁਝ, ਜਾਂ ਲੇਜ਼ਰ ਕਰਾਇਆ, ਸੌਰੀ ਕਹਿਣਾ ਸੀ ਲੇਜ਼ਰ ਕਰਾਇਆ, ਬਹੁਤ ਵਧੀਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਜੇ ਛੇ ਸਾਲ ਦੀ ਪੁਰਾਣੀ ਕੰਪਨੀ ਹੈ ਇਹ, ਕਿਸੇ ਨੇ ਡੀਲਰਸ਼ਿਪ ਕਰਨੀ ਹੋਵੇ ਉਹ ਵੀ ਕਰ ਸਕਦੇ ਆ। ਆਹ ਨੰਬਰ ਚੱਲੀ ਜਾਂਦਾ ਸੁਲਤਾਨਪੁਰ ਲੋਧੀ, ਵੀਰ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਜੇ ਡੀਲਰਸ਼ਿਪ ਕਰਨੀ ਆ ਵੀਰ ਨਾਲ ਸੰਪਰਕ ਕਰ ਸਕਦੇ ਆ ਅਤੇ ਤੁਹਾਡੇ ਕੋਲੇ ਕੰਪਨੀ ਦੀ ਫੁੱਲ ਸਰਵਿਸ ਮਿਲੂਗੀ। ਅਤੇ ਇਹਦਾ ਦੰਦਾ ਸਟੀਲ ਦਾ ਦੰਦਾ ਲੱਗਿਆ। ਆਹ ਕੰਪਨੀ ਦੇ ਹੈਗੇ ਆ, ਬਹੁਤ ਲੋਕੀ ਲੈਂਦੇ ਆ। ਵੀਰ ਦਾ ਬਹੁਤ ਚੰਗਾ ਸੁਭਾਅ ਅਤੇ ਬਹੁਤ ਚੰਗਾ ਬਾਈ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਫਤਿਹਗੜ੍ਹ ਚੂੜੀਆਂ ਪਿੰਡ ਹੈ ਇਹਦਾ। ਢਾਈ ਸਾਲ ਤੋਂ ਮੇਰੇ ਨਾਲ ਜੁੜਿਆ ਵਾ ਇਹ, ਮੈਂ ਨਹੀਂ ਗੱਲਾਂ ਬਾਤਾਂ ਵੀ ਕਰਦੇ ਰਹਿੰਦੇ। ਬਹੁਤ ਬੰਦਾ ਚੰਗਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਕਰਾਇਆ ਹੋਊਗਾ ਅਤੇ ਸਿਸਟਮ ਦੀ ਫੁੱਲ ਗਾਰੰਟੀ ਹੋਊਗੀ, ਤਿੰਨ ਸਾਲ ਦੀ ਵਾਰੰਟੀ ਆ, ਸਾਲ ਦੀ ਗਾਰੰਟੀ ਆ ਅਤੇ ਬਹੁਤ ਵਧੀਆ ਕਰਾਇਆ ਸਿਸਟਮ ਆ। ਕਿਹੜਾ ਕਰਾਇਆ ਉਹਦਾ ਸਟੀਲ ਦਾ ਦੰਦਾ, ਵਧੀਆ ਟਾਇਰ ਪਾਏ ਵੇ ਆ ਐਮ ਕੰਪਨੀ ਦੇ, ਕਰਾਏ ਨੂੰ ਚਾਰ ਟਾਇਰ ਆ। ਅਤੇ ਆਹ ਬਾਈ ਦਾ ਦਫ਼ਤਰ ਆ, ਕਿੱਥੇ ਬਾਈ ਰਹਿੰਦਾ, ਸੁਲਤਾਨਪੁਰ ਲੋਧੀ, ਫੈਕਟਰੀ ਦਾ ਮਾਲਕ ਆ, ਕਿਹੜਾ ਨੰਬਰ ਚੱਲੀ ਜਾਂਦਾ। ਅਤੇ ਤਿੰਨ ਸਾਲ ਤੋਂ ਮੇਰੇ ਨਾਲ ਜੁੜਿਆ ਇਹ ਵੀਰ ਅਤੇ ਬਹੁਤ ਚੰਗਾ ਸੁਭਾਅ ਵੀਰ ਦਾ। ਕਿਸੇ ਦੇ ਡੀਲਰਸ਼ਿਪ ਲਾਉਣੀ ਆ, ਪਾਸਿਓਂ ਪਤਾ ਕਰ ਲਿਓ ਕਿਰਾਏ ਦਾ, ਲੇਜ਼ਰ ਕਿਰਾਏ ਦਾ ਪਾਸਿਓਂ ਪਤਾ ਕਰ ਲਿਓ ਅਤੇ ਦਸ ਬਾਰਾਂ ਹਜ਼ਾਰ ਰੁਪਈਆ ਕਿਰਾਏ ਮਗਰ ਸਸਤਾ ਮਿਲੂਗਾ। ਜੇ ਨਾ ਸਸਤਾ ਦੇਵੇ ਪਾਸੇ ਨਾਲੋਂ ਮੈਨੂੰ ਫੋਨ ਕਰ ਦਿਓ, ਠੀਕ ਹੈ ਨਾ। ਪਹਿਲੀ ਫੁੱਟ ਦੇ ਉੱਤੇ ਆਪਣਾ ਮੁੱਢ 'ਚ ਨੰਬਰ ਚੱਲੀ ਜਾਂਦਾ ਹੁੰਦਾ। ਬਹੁਤ ਵਧੀਆ ਕੰਮ ਆ ਵੀਰ ਦਾ। ਅਤੇ ਜੇ ਉਹ ਵੀ ਕਿਸੇ ਨੇ ਕਿਰਾਇਆ ਲੈਣਾ ਆਪਣੇ ਨਾਲ ਸੰਪਰਕ ਕਰ ਸਕਦੇ, ਆਪਾਂ ਦਵਾ ਦਿਆਂਗੇ। ਪਾਸਿਓਂ ਪਤਾ ਕਰ ਲਿਓ, ਦਸ ਬਾਰਾਂ ਹਜ਼ਾਰ ਰੁਪਈਆ ਸਸਤਾ ਦੇਊਗਾ ਕਿਰਾਇਆ ਇਹ। ਫੁੱਲ ਗਾਰੰਟੀ ਹੋਊਗੀ, ਤਿੰਨ ਸਾਲ ਦੀ ਵਾਰੰਟੀ ਆ, ਸਾਲ ਦੀ ਗਾਰੰਟੀ ਆ। ਸਟੀਲ ਦਾ ਦੰਦਾ ਲੱਗਿਆ, ਸੱਤ ਫੁੱਟ ਤੋਂ ਲੈ ਕੇ ਅੱਠ ਨੌ ਫੁੱਟ ਤਾਈਂ ਕਿਰਾਇਆ ਬਣਾਉਂਦੇ ਆ ਇਹ। ਕਿਉਂ ਜਿਹਾ ਆਖੋਗੇ ਉਹ ਜਿਹਾ ਕੰਮ ਕਰ ਬਣਾ ਦੇਣਗੇ। ਅਤੇ ਬਹੁਤ ਵਧੀਆ ਕੰਮ ਆ ਵੀਰਾਂ ਦਾ। ਅਤੇ ਆਹ ਬਾਈ ਦੀ ਫੋਟੋ ਲੱਗੀ ਆ, ਵੇਖ ਇਹ ਆਹ ਆ ਗਈ ਆ। ਆਹ ਬਾਈ ਆ ਸਰਦਾਰ ਬੰਦਾ, ਕੋਈ ਝੂਠ ਨਹੀਂ ਮਾਰਦਾ, ਕਿਹੜੀ ਗੱਲ ਕਹਿਤੀ ਉਹੀ ਹੋਊਗੀ। ਬਹੁਤ ਵੀਰ ਦਾ ਸੁਭਾਅ ਚੰਗਾ, ਬਹੁਤ ਵਧੀਆ ਕੰਮ ਆ ਵੀਰ ਦਾ। ਛੇ ਸਾਲ ਤੋਂ ਪੁਰਾਣੀ ਇਹਨਾਂ ਦੀ ਕੰਪਨੀ ਆ, ਪੰਜਾਬ ਦੇ ਵਿੱਚ ਕਿਰਾਏ ਚੱਲਦੇ ਆ ਆਮ, ਆਪਣੇ ਇਸੇ ਕੰਪਨੀ ਦੇ ਸਿਸਟਮ ਚੱਲਦੇ ਸਾਰੇ ਕਿਰਾਇਆਂ ਦੇ।
ਬਹੁਤ ਵਧੀਆ ਕੰਮ ਆ ਵੀਰ ਦਾ। ਕਿਸੇ ਵੀਰ ਭਾਈ ਨੇ ਕਿਰਾਇਆ ਲੈਣਾ, ਵੀਰ ਦਾ ਸੰਪਰਕ ਕਰ ਸਕਦੇ ਆ। ਜੇ ਡੀਲਰਸ਼ਿਪ ਲੈਣੀ, ਉਹ ਵੀ ਵੀਰ ਨਾਲ ਸੰਪਰਕ ਕਰ ਸਕਦੇ ਆ। ਚਾਰ ਟਾਇਰ ਆ, ਤਿੰਨਾਂ ਲਈ ਆ, ਬਹੁਤ ਵਧੀਆ ਪਾਏ ਵੇ ਤੇ ਟੂਲ ਟੂਲ ਲੱਗਿਆ ਵਾ ਫੁੱਲ, ਦੂਜਾ ਸਮਾਨ ਵੀ ਫੁੱਲ ਨਾਲ ਦੇਊਗਾ ਵੀਰ। ਚਾਬੀਆਂ ਦੀ ਕਿੱਟ, ਕਿਹੜਾ ਹੋਰ ਸਮਾਨ ਹੁੰਦਾ ਉਹ ਦੇਊਗਾ। ਤੇ ਬਹੁਤ ਵਧੀਆ ਕੰਮ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕਿਰਾਏ ਵਾਲੇ ਲੈ ਜੇ ਕਿਰਾਇਆ, ਬਹੁਤ ਵਧੀਆ ਇਹਦੇ ਕੋਲੇ। ਤੇ ਸੁਲਤਾਨਪੁਰ ਲੋਧੀ ਆ, ਉੱਥੇ ਵੀਰ ਨਾਲ ਸੰਪਰਕ ਕਰ ਸਕਦੇ ਆ ਇਸ ਨੰਬਰ 'ਤੇ। ਕਿਹੜਾ ਕਿਹਨੇ ਡੀਲਰਸ਼ਿਪ ਲੈਣੀ ਆ, ਫੋਨ ਉਹ ਬੰਦਾ ਹੀ ਲਾਇਓ, ਫੈਕਟਰੀ ਦਾ ਮਾਲਕ ਬੰਦਾ ਇਹ ਤੇ ਬਹੁਤ ਵਧੀਆ ਬੰਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਆਹ ਵੀਰ ਦਾ ਨੰਬਰ ਆ ਗਿਆ ਤੇ ਆਹ ਕਿਰਾਇਆ ਇਹਨਾਂ ਦਾ ਤੇ ਬਕਸਾ ਉੱਤੇ ਲੱਗਿਆ ਹੁੰਦਾ ਮਗਰ ਕਿਰਾਏ ਦੇ ਤੇ ਪੂਰੀ ਗਰੰਟੀਦਾਰ ਸਾਰਾ ਕੁਛ ਵੀਰ ਦਾ। ਜੇ ਕੋਕਾ ਪੀਸ ਹੀ ਆ ਗੱਲ, ਫੁੱਲ ਗਰੰਟੀ ਆ, ਤਿੰਨ ਸਾਲ ਦੀ ਵਾਰੰਟੀ ਆ ਤੇ ਸਾਲ ਦੀ ਗਰੰਟੀ ਆ। ਪੂਰਾ ਵਧੀਆ ਕੰਮ ਆ ਵੀਰ ਦਾ ਪੂਰਾ। ਕੋਈ ਆਏ ਗੱਲ ਨਹੀਂ ਵੀ ਕੇਰਾਂ ਕਿਰਾਇਆ ਦੇਤਾ, ਮੁੜ ਕੇ ਪੁੱਛਣਾ ਹੀ ਨਹੀਂ। ਤੇ ਬਹੁਤ ਵੀਰ ਦਾ ਸੁਭਾਅ ਚੰਗਾ ਤੇ ਆਹ ਦੇ ਕਿਰਾਇਆ ਲੈ ਕੇ ਵੀ ਜਾਂਦੇ ਲੋਕੀ ਤੇ ਬਹੁਤ ਕੁਛ ਕੰਮ 'ਚ ਚੰਗਾ ਵੀਰ ਦਾ ਤੇ ਆਹ ਦੇ ਕਿਰਾਇਆ ਚੱਲੀ ਜਾਂਦਾ। ਇੱਕ ਤੁਹਾਨੂੰ ਹੋਰ ਮੈਂ ਗੱਲ ਦੱਸਦਾ, ਵੱਡੀ ਲਾਈਨ ਤੇ ਥੱਲੇ ਚੱਲਦਾ ਹੋਵੇ ਕਿਰਾਇਆ ਤੇ ਰੇਂਜ ਨਹੀਂ ਟੁੱਟਦੀ, ਰੇਂਜ ਘਟਾਉਣੀ ਵਧਾਉਣੀ ਵੀ ਨਹੀਂ ਪੈਂਦੀ। ਬਰਾਬਰ ਬਣਾ ਦੀ ਪੰਜ ਕਿਰਾਏ ਚੱਲਦੇ ਹੋਣ, ਰੇਂਜ ਜਮਾਂ ਹੀ ਨਹੀਂ ਟੁੱਟਦੀ। ਤੇ ਭਰਾ ਬਣ ਕੇ ਵੀਡੀਓ ਸ਼ੇਅਰ ਕਰ ਦਿਓ ਚੰਗਾ, ਜੇ ਚੰਗੀ ਲੱਗੀ ਤੇ ਲਾਈਕ ਕਮੈਂਟ ਕਰਿਓ ਇਹਨੂੰ ਵੀਰ ਨੂੰ। ਤੇ ਬਹੁਤ ਵਧੀਆ ਵੀਰ ਨਾਲ ਸੰਪਰਕ ਕਰ ਸਕਦੇ ਆ, ਡੀਲਰਸ਼ਿਪ ਦੇਣੀ ਕੁਛ ਵੀ। ਪੰਜ ਕਿਰਾਏ ਬਰਾਬਰ ਚਲਾ ਜਾਓ, ਉੱਧਰੋਂ ਉੱਧਰ ਰੇਂਜ ਨਹੀਂ ਰਲਦੀ ਇਹਨਾਂ ਦੀ। ਇਹੋ ਜਿਹਾ ਸਿਸਟਮ ਪਾਇਆ ਇਹ ਸਿਸਟਮ ਦੇ ਵਿੱਚ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।